PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਸੀਐਚਸੀ ਧਾਰੀਵਾਲ ਦੇ ਸਮੁੱਚੇ ਸਟਾਫ ਵੱਲੋਂ ਸੀਨੀਅਰ ਮੈਡੀਕਲ ਅਫਸਰ ਡਾਕਟਰ ਰਵਿੰਦਰ ਸਿੰਘ ਦੀ ਅਗਵਾਈ ਹੇਠ ਇਲਾਕਾ ਨਿਵਾਸੀਆਂ ਨੂੰ ਦਿੱਤੀਆਂ ਜਾ ਰਹੀਆਂ ਬਿਹਤਰ ਸਿਹਤ ਸੇਵਾਵਾਂ ਨੂੰ ਦੇਖਦੇ ਹੋਏ ਵਿਸ਼ਵ ਹਿੰਦੂ ਪ੍ਰੀਸ਼ਦ ਧਾਰੀਵਾਲ ਦੇ ਪ੍ਰਧਾਨ ਬ੍ਰਹਮਦੱਤ ਸ਼ਰਮਾ ਵੱਲੋਂ ਸਮੁੱਚੀ ਟੀਮ ਸਮੇਤ ਸੀਐਚਸੀ ਧਾਰੀਵਾਲ ਵਿਖੇ ਪਹੁੰਚ ਕੇ SMO ਡਾਕਟਰ ਰਵਿੰਦਰ ਸਿੰਘ ਨੂੰ ਯਾਦਗਾਰੀ ਸਨਮਾਨ ਚਿੰਨ੍ਹ ਅਤੇ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ SMO ਡਾਕਟਰ ਰਵਿੰਦਰ ਸਿੰਘ ਨੇ ਵਿਸ਼ਵ ਹਿੰਦੂ ਪ੍ਰੀਸ਼ਦ ਧਾਰੀਵਾਲ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਆਮ ਲੋਕਾਂ ਨੂੰ ਬਿਹਤਰ ਅਤੇ ਮਿਆਰੀ ਸਿਹਤ ਸੇਵਾਵਾਂ ਉਪਲਬਧ ਲਈ ਸਮੁੱਚਾ ਸਟਾਫ ਬਹੁਤ ਇਮਾਨਦਾਰੀ ਅਤੇ ਲਗਨ ਨਾਲ ਸੇਵਾਵਾਂ ਨਿਭਾ ਰਿਹਾ ਹੈ ਅਤੇ ਜੇਕਰ ਇਲਾਕੇ ਦੀਆਂ ਸ਼ਖਸੀਅਤਾਂ ਅਤੇ ਅਜਿਹੀਆਂ ਐਨਜੀਓ ਸਹਿਯੋਗ ਕਰਨ ਤਾਂ ਸਿਹਤਮੰਦ ਅਤੇ ਨਿਰੋਗ ਸਮਾਜ ਸਿਰਜਣ ਦਾ ਸੁਪਨਾ ਸਾਕਾਰ ਹੋ ਸਕਦਾ ਹੈ। ਇਸ ਮੌਕੇ ਤੇ ਪ੍ਰਧਾਨ ਬ੍ਰਹਮ ਦੱਤ ਸਮੇਤ ਸਮੁੱਚੇ ਵਿਸ਼ਵ ਹਿੰਦੂ ਪ੍ਰੀਸ਼ਦ ਧਾਰੀਵਾਲ ਦੀ ਟੀਮ ਨੇ SMO ਡਾਕਟਰ ਰਵਿੰਦਰ ਸਿੰਘ ਨੂੰ ਭਰੋਸਾ ਦਿੱਤਾ ਕਿ ਸਿਹਤ ਜਾਗਰੂਕ ਕੈਂਪ ਸੰਬੰਧੀ ਕੋਈ ਵੀ ਸੈਮੀਨਾਰ ਜਾਂ ਕੈਂਪ ਲਗਾਉਣਗੇ ਤਾਂ ਹਰ ਵਾਰ ਵਾਂਗ ਪੂਰਾ ਸਹਿਯੋਗ ਕਰਨਗੇ। ਇਸ ਮੌਕੇ ਤੇ ਡਾਕਟਰ ਜੋਤਪਾਲ, ਨਰਸਿੰਗ ਸਿਸਟਰ ਅੰਜਨਾ ਦੁੱਗਲ, ਸੁਮੇਸ਼ ਕੁਮਾਰ, ਜਸਪਾਲ ਸਿੰਘ, ਫਾਰਮੇਸੀ ਅਫਸਰ ਅਵਤਾਰ ਸਿੰਘ, ਤਸਵੀਰ ਸਿੰਘ ਤੋਂ ਇਲਾਵਾ ਹੋਰ ਸਟਾਫ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਰਪ੍ਰਸਤ ਸਾਈਂਦਾਸ, ਚੰਦਰਕਾਂਤ ਸੁਸ਼ੀਲਪੁਰੀ, ਡਾਕਟਰ ਅਮੈਨੂਅਲ ਸਹੋਤਾ, ਦੀਪਕ ਪਾਰਾ, ਰਾਣਾ ਸ਼ਰਮਾ, ਤਜਿੰਦਰ ਸ਼ਰਮਾ, ਜੇਸ ਨੰਦਾ, ਰਵਿੰਦਰ ਮਹਾਜਨ, ਅਨਿਲ ਸ਼ਰਮਾ, ਵਿਕਾਸ ਸਿਟੀ ਕੇਬਲ ਵਾਲੇ, ਬਜਰੰਗ ਦਲ ਪ੍ਰਮੁੱਖ ਰੁਦਰ ਸ਼ਰਮਾ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਨਮਸਕਾਰ, ਮੈਂ doctor Ravinder Singh, senior medical officer C S C Dhariwal. ਅ, ਮੈਨੂੰ ਬ੍ਰਿਜਟ ਜੀ ਨੇ ਅਪਰੋਚ ਕੀਤਾ ਸੀਗਾ ਕੁਝ ਦਿਨ ਪਹਿਲਾਂ ਕਿ ਇਹ ਇਹਨਾਂ ਦੀ ਜਿਹੜੀ ਸੰਸਥਾ ਹੈ ਵਿਸ਼ਵ ਹਿੰਦੂ ਪ੍ਰੀਸ਼ਦ, ਤੇ ਇਹ ਹਸਪੀਟਲ ਦੇ ਨਾਲ ਸ਼ੁਰੂ ਤੋਂ ਹੈਗੇ ਨੇ, ਐਸੋਸੀਏਟਡ ਹੈਗੇ ਨੇ। ਇਹਨਾਂ ਨੇ ਪਹਿਲਾਂ ਵੀ ਕਾਫੀ ਕਰੋਨਾ 'ਚ ਕੰਮ ਕੀਤੇ ਨੇ, ਫਿਰ ਪ- ਪਲਸ ਪੋਲੀਓ 'ਚ ਵੀ ਕੰਮ ਕੀਤੇ ਨੇ। ਹੁਣ ਵੀ ਇਹਨਾਂ ਨੇ ਇਹ ਵਾਅਦਾ ਕੀਤਾ ਸੀਗਾ ਕਿ ਅਸੀਂ ਮੈਂ ਆਪਣੇ ਸਾਥੀ ਨਾਲ ਲੈ ਕੇ ਆਵਾਂਗਾ ਤੇ ਅਸੀਂ ਜਿਹੜਾ ਹਸਪੀਟਲ ਦੇ ਨਾਲ ਕੁਝ ਵੀ ਜਿਹੜਾ ਕੋਈ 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 ਵੀ ਕੰਮ ਹੈਗਾ, ਜਿਸ ਤਰ੍ਹਾਂ ਕੋਈ ਪੇੜ ਲਗਾਉਣਾ ਜਾਂ ਕੋਈ ਹੋਰ ਕੰਮ, ਸਾਨੂੰ ਇਹਨਾਂ ਨੂੰ ਕੋਈ ਜ਼ਿੰਮੇਵਾਰੀ ਸੌਂਪੀ ਜਾਂਦੀ ਆ ਤੇ ਉਹ ਅਸੀਂ ਕਰਨ ਨੂੰ ਤਿਆਰ ਹਾਂ। ਫਿਰ ਅੱਜ ਅਸੀਂ ਇੱਕ ਗੈਟ ਟੂਗੇਦਰ ਛੋਟੀ ਜਿਹੀ ਇੱਕ ਕੀਤੀ ਸੀ ਜਿਸ ਜਿਸ ਵਿੱਚ ਇਹਨਾਂ ਵੱਲੋਂ ਮੈਨੂੰ ਸਨਮਾਨਿਤ ਦਿੱਤਾ ਗਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਮੈਂ ਆਸ ਰੱਖਦਾ ਕਿ ਪੇਸ਼ੈਂਟ ਨੂੰ ਲੋ- ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਜੋ ਵੀ ਇਹਨਾਂ ਦੇ ਸਹਿਯੋਗ ਦੀ ਸਾਨੂੰ ਜ਼ਰੂਰਤ ਹੋਏਗੀ, ਉਹ ਅਸੀਂ ਇਹਨਾਂ ਨੂੰ ਜ਼ਰੂਰ ਅਸੀਂ ਪੁੱਛਾਂਗੇ। ਸ਼ੁਕਰੀਆ।
ਸਰ, ਅਜਿਹੀਆਂ ਐਨਜੀਓ ਵਾਸਤੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਐਨਜੀਓ ਨੂੰ ਇਹੀ ਸਾਰੇ ਐਨਜੀਓ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਉਹ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਕਿਸੇ ਵੀ ਹਸਪੀਟਲ, ਸਕੂਲ ਹੈ ਤੇ ਉੱਥੇ ਜਿਹੜੇ ਜਿਹੜੇ EMPLOYEES ਨੇ, ਜਿਹੜੇ ਉੱਥੋਂ ਦੇ ਹੈਗੇ ਨੇ ਸਟਾਫ ਮੈਂਬਰ ਨੇ, ਉਹਨਾਂ ਨੂੰ ਪੂਰਾ ਕੋਆਪਰੇਟ ਕਰਨ ਤੇ ਜਿੱਥੇ ਵੀ ਕਿਤੇ ਵੀ ਕੋਈ ਵੀ ਜ਼ਰੂਰਤ ਪੈਂਦੀ ਹੈ ਤੇ ਪੂਰੇ ਤੇ ਪੂਰਾ ਨਾਲ ਸਹਿਯੋਗ ਦੇਣ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਟੀਮ ਜਿਹੜੀ ਹੈਗੀ ਹੈ, ਵਿਸ਼ਵ ਹਿੰਦੂ ਪ੍ਰੀਸ਼ਦ ਦੀ ਟੀਮ, ਇਹਨਾਂ ਦੇ ਸਹਿਯੋਗ ਦੇ ਨਾਲ ਇਸ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਆਪਣੇ SMO ਸਾਹਿਬ ਰਵਿੰਦਰ ਜੀ ਆਏ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ, ਕਿਉਂਕਿ ਜੀ ਸਿਵਲ ਹਸਪਤਾਲ ਇੱਕ ਐਸਾ ਹਸਪਤਾਲ ਹੈਗਾ ਜਿੱਥੇ ਕਿ ਗਰੀਬ ਤੋਂ ਗਰੀਬ ਤੋਂ ਲੈ ਕੇ ਅਮੀਰ ਤੋਂ ਅਮੀਰ ਜਿਹੜੇ ਮਰੀਜ਼ ਨੇ ਇੱਥੇ ਆਉਂਦੇ ਨੇ, ਔਰ ਜਿਹੜੀ ਇਹਨਾਂ ਦੀ ਉਹਨਾਂ ਨਾਲ ਆਪਣੇ ਜਿਹੜੇ ਰਿਲੇਸ਼ਨ ਰਿਲੇਸ਼ਨਸ਼ਿਪ ਹੈਗੀ ਜਿਹੜੀ ਹੈਗੀ ਬਹੁਤ ਅੱਛੀ ਆ, ਔਰ ਸਟਾਫ ਵੀ ਇੱਥੋਂ ਦਾ ਬਹੁਤ ਹੀ ਅੱਛਾ ਵਾ। ਅਸੀਂ ਪਿਛਲੀ ਵਾਰੀ ਜਿਹੜੇ ਪਿਛਲੇ SMO ਸਾਹਿਬ ਆਏ ਸੀਗੇ, ਉਹਨਾਂ ਨਾਲ ਅਸੀਂ ਪੂਰੇ ਸਮੇਂ ਮਤਲਬ ਆਪਣੇ ਸਟਾਫ ਨੂੰ ਸਨਮਾਨਿਤ ਕੀਤਾ ਸੀਗਾ। ਔਰ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਬਦਲੀ ਹੋ ਕੇ ਇੱਥੇ ਆਈ ਆ, ਔਰ ਇਹ- ਇਹਨਾਂ ਦੇ ਬਾਰੇ ਜਦੋਂ ਮੈਨੂੰ ਪਤਾ ਲੱਗਾ ਤੇ ਵੀ ਇਹ ਵੀ ਬਹੁਤ ਇੱਕ ਮਿਲਣਸਾਰ ਔਰ ਹਰ ਕਿਤੇ ਸਹਿਯੋਗ ਦੇਣ ਵਾਲੇ ਨੇ, ਔਰ ਅਸੀਂ ਪੂਰੀ ਟੀਮ ਨੇ ਅੱਜ ਇਹ ਵੀ ਫੈਸਲਾ ਕੀਤਾ ਕਿ ਅਸੀਂ ਅੱਜ ਇਹਨਾਂ ਨੂੰ ਸਨਮਾਨਿਤ ਕਰਾਂਗੇ, ਤਾਂ ਕਿ ਜਿਹੜਾ ਹਸਪਤਾਲ ਦੇ ਵਿੱਚ ਜਿੰਨੇ ਵੀ ਮਰੀਜ਼ ਆਉਂਦੇ ਨੇ, ਜਿੰਨੇ ਵੀ ਇੱਥੇ ਇਹਨਾਂ ਨਾਲ ਅਟੈਚ ਹੈਗੇ ਨੇ, ਉਹਨਾਂ ਵਾਸਤੇ ਬਹੁਤ ਹੀ ਅੱਛਾ ਕੰਮ ਇਹ ਕਰ ਰਹੇ ਨੇ, ਅੱਛੇ ਕੰਮ ਦੇ ਨਾਲ ਮਰੀਜ਼ਾਂ ਨੂੰ ਅਟੈਂਡ ਕਰਦੇ ਨੇ। ਜਿੰਨਾ ਵੀ ਸਟਾਫ ਆ, ਉਸੇ ਵੱਲੋਂ ਅੱਜ ਤੱਕ ਕੋਈ ਕਿਸੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਇਹਨਾਂ ਨੂੰ ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਆਈ ਕਿ ਜਾਂ ਸਟਾਫ ਕੋਈ ਕਿਸੇ ਦਾ ਬੁਰਾ ਵਰਤਾਵ ਹੋਇਆ ਵਾ ਜਾਂ ਕਿੱਦਾਂ ਹੋਇਆ ਵਾ। ਹਰ ਚੀਜ਼ ਨੂੰ ਦਵਾਈਆਂ ਦੇ ਤੌਰ ਤੇ ਮਿਲਦੀ ਹੈ, ਹਰ ਦਵਾਈਆਂ ਮਿਲਦੀਆਂ ਪਈਆਂ ਨੇ, ਹਰ ਚੀਜ਼ ਕੰਡਕਟ ਕਰ ਰਹੇ ਨੇ। ਅਸੀਂ ਸਾਡੀ ਟੀਮ ਕਾਫੀ ਚਿਰ ਤੋਂ ਇਸੇ ਸਿਵਲ ਹਸਪਤਾਲ ਦੇ ਨਾਲ ਜੁੜੀ ਦੀ ਆ। ਕਰੋਨਾ ਦੌਰਾਨ ਦੇ ਵਿੱਚ ਵੀ ਅਸੀਂ ਛੇ ਸੱਤ ਹਜ਼ਾਰ ਇੰਜੈਕਸ਼ਨ ਜਿਹੜੇ ਕਿ ਇਹਨਾਂ ਦੇ ਤਹਿ ਦੇ ਨਾਲ ਸੇਵਾ ਭਾਰਤੀ ਵੱਲੋਂ ਲਗਾਏ ਗਏ ਸੀਗੇ, ਔਰ ਇਹਨਾਂ ਦੇ ਜੋ ਵੀ ਕਰ ਰਹੇ ਆ, ਅਸੀਂ ਇਹਨਾਂ ਦੀ ਮਦਦ ਨਾਲ ਸਭ ਕੁਝ ਕਰ ਰਹੇ ਆ। ਔਰ ਮੈਂ ਤਾਂ ਇਸ ਸਟਾਫ ਤੋਂ ਵੀ ਔਰ SMO ਸਾਹਿਬ ਅੱਗੋਂ ਵੀ ਇਹੋ ਹੀ ਆਸ ਰੱਖਣਾ ਵਾ ਕਿ ਜਿਸ ਤਰ੍ਹਾਂ ਪਿੱਛੇ ਚੱਲਦਾ ਆ ਰਿਹਾ ਵਾ, ਪ੍ਰੇਮ ਭਾਵ ਦੇ ਨਾਲ ਹਰ ਕਿਸੇ ਮਰੀਜ਼ ਦੇ ਨਾਲ ਅਟੈਂਡ ਕਰਦੇ ਨੇ, ਉਸ ਤੋਂ ਇਹ ਚੱਲਦਾ ਰਹੇਗਾ।